ਸਿੱਖ ਰਹਿਤ ਮਰਿਆਦਾ ਵਾ ਸਾਡੀ। ਕੋਈ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਸਾਡੇ ਸਥਾਨ 'ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਵਾ, ਉਹ ਹੈਗਾ ਸਿੱਖ ਹੀ ਕਰ ਸਕਦਾ। ਹਾਂ, ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ, ਪਰ ਆ ਚਰਨਜੀਤ ਸਿੰਘ ਹੋਣੀ ਬੈਠੇ, ਇਹਨਾਂ ਨੂੰ ਵੀ ਪਤਾ ਵਾ ਵੀ ਕੁਛ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ, ਉਹਨਾਂ ਕਰਕੇ ਕੋਈ ਵੀ, ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਵੀ ਨਹੀਂ ਇਹ ਪਰਿਵਾਰ ਨਹੀਂ ਹੈਗਾ ਇੱਦਾਂ। ਬੰਦੇ ਦਾ ਰਹਿਣ ਸਹਿਣ, ਬੰਦੇ ਦਾ ਜੀਵਨ ਢੰਗ, ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ, ਇਹ ਹੈਗਾ। ਦੂਜੀ ਗੱਲ, ਠੰਡੇ ਬੁੱਲੇ ਆ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬੜੇ ਚੰਗੇ ਨਤੀਜੇ ਦਿਸਣਗੇ। ਠੰਡੇ ਬੁੱਲੇ ਇਹੋ ਹੀ ਆ ਵੀ ਪਿੰਡ ਪਿੰਡ ਸੰਗਤਾਂ ਗੁਰਦੁਆਰਿਆਂ 'ਚ ਗਿਣਤੀ ਵਧਾ ਰਹੀਆਂ ਵਾ, ਗੁਰੂ ਕੋਲ ਬਹਿ ਰਹੀਆਂ ਵਾ, ਇੱਕ ਦੂਜੇ ਦੀ ਮਦਦ ਲਈ ਉਹ ਗੱਲ ਕਰ ਰਿਹਾ ਵੀ ਅਸੀਂ ਸਿੱਖ ਹੋ ਕੇ ਦੂਜੇ ਕਿਸੇ ਲੋੜਵੰਦ ਦੀ, ਕਿਸੇ ਲੋੜਵੰਦ ਦਾ ਹੀ ਮੈਂ ਜ਼ਿਕਰ ਕਰਦਾ, ਉਹ ਆਪਾਂ ਕਰਾਂਗੇ। ਤੋ ਹੌਲੀ ਹੌਲੀ ਹੁਣ ਇੱਕਦਮ ਆਪਾਂ ਮਧਾਣੀ ਪਾਈਏ ਤੇ ਉਹ ਮੱਖਣ ਤੇ ਉਹ ਝੱਟ ਨਿਕਲ ਆਉਂਦਾ। ਪਰ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਨੇ ਆਖਿਆ ਸੀ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਸਿੱਖੀ ਖੰਡੇ ਦੀ ਧਾਰ ਤੇ ਚੱਲਣ ਦੇ ਬਰਾਬਰ। ਗੁਰੂ ਨੇ ਐਵੇਂ ਨਹੀਂ ਕਿਹਾ। ਸਾਡਾ ਕੰਮ ਆ ਚੱਲਣਾ, ਫਲ ਦੇਣਾ ਗੁਰੂ ਦਾ ਕੰਮ ਆ, ਤੇ ਮੈਨੂੰ ਗੁਰੂ ਤੇ ਭਰੋਸਾ ਵਾ ਕਿ ਗੁਰੂ ਪਾਤਸ਼ਾਹ ਚੰਗਾ ਫਲ ਦੇਣਗੇ, ਕਿਉਂਕਿ ਸਾਡੀ ਨੀਅਤ ਸਿਰਫ ਪੰਥ ਦੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇੱਕ ਆਖਰੀ ਸਵਾਲ ਹੈ।
ਬਸ
ਇਹ ਤੁਸੀਂ ਪਿੰਡਾਂ ਜਾ ਰਹੇ ਹੋ, ਬਹੁਤ ਵਧੀਆ ਪ੍ਰਚਾਰ ਕਰ ਰਹੇ ਹੋ, ਜੋੜ ਰਹੇ ਹੋ ਲੋਕਾਂ ਨੂੰ। ਇੱਕ
ਦੇਖੋ, ਜਦੋਂ ਸਾਰੇ ਸਿੱਖ ਸਿਆਣੇ ਹੋ ਜਾਣਗੇ, ਸਿੱਖ ਗੁਰੂ ਦੇ ਨੇੜੇ ਆ ਜਾਣਗੇ, ਸਿੱਖਾਂ ਨੂੰ ਇਹ ਲੱਗੂਗਾ ਕਿ ਸਾਡੇ ਲਈ ਗੁਰੂ ਦਾ ਸਿਧਾਂਤ, ਗੁਰੂ ਦੀ ਬਾਣੀ ਅਹਿਮ ਆ। ਹੁਣ ਮੰਨ ਲਓ ਵੀ ਗੁਰਦੁਆਰਾ ਸਾਹਿਬ ਬਹੁਤ ਨੇ, ਜੇ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਕਰ ਲਓ, ਜਿਹੜੇ ਗੁਰਦੁਆਰਾ ਸਾਹਿਬ ਬਣੇ ਉਹਦਾ ਕੋਈ ਆਪਾਂ ਨੂੰ ਕੋਈ ਮਸੌਦਾ ਤੇ ਤਿਆਰ ਕਰਨਾ ਪਊ ਨਾ ਵੀ ਉੱਥੇ ਕੀ ਕਰਨਾ ਆਪਾਂ। ਜਿੱਥੇ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਰਿਹਾ ਉਹਨੂੰ ਆਪਾਂ ਇੱਦਾਂ ਬੰਦ ਵੀ ਨਹੀਂ ਕਰ ਸਕਦੇ। ਹਾਂ, ਪਹਿਰੇਦਾਰੀ, ਜਿੱਥੇ ਪਹਿਰੇਦਾਰੀ ਹੈਗੀ ਆ, ਜਿੱਥੇ ਸੰਗਤ ਜਾ ਰਹੀ ਆ, ਤੇ ਕੋਈ ਇੰਨਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਗੱਲ ਤੇ ਇਹ ਵੀ ਜਿੱਥੇ ਸੇਵਾ ਸੰਭਾਲ ਨਹੀਂ ਆ। ਪਰ ਇਹ ਵੇਖੋ ਇੰਨੇ ਚਿਰ ਦਾ ਹੁਣ ਹੈਗਾ ਵਾ, ਤੇ ਥੋੜ੍ਹਾ ਮੌਕਾ ਤੇ ਦਿਓ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਵੰਦਨਾ ਦੇਣਾ ਚਾਹੋਗੇ ਕਿੱਦਾਂ?
ਸੁਨੇਹਾ ਦੇਖੋ ਜੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਦੀ ਬਾਣੀ ਗੁਰੂ ਆ ਸਾਡਾ, ਸੱਚੇ ਪਾਤਸ਼ਾਹ ਦਾ। ਜਿਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸੱਚਖੰਡ ਦਰਬਾਰ ਸਾਹਿਬ ਕੀਤਾ ਤੇ ਰਾਤ ਨੂੰ ਸੁੱਖ ਆਸਣ ਉਸ ਪਲੰਘ ਤੇ ਕੀਤਾ ਸੀ ਜਿੱਥੇ ਪਾਤਸ਼ਾਹ ਆਪ ਸੌਂਦੇ ਸੀ, ਆਪ ਪਾਤਸ਼ਾਹ ਥੱਲੇ ਸੁੱਤੇ, ਅੱਜ ਵੀ ਉੱਥੇ ਚਾਦਰ ਹੇਠਾਂ ਵਿਛਾਉਂਦੇ ਆ। ਹਰ ਸਿੱਖ ਨੂੰ ਇਹ ਹੋਕਾ ਵਾ ਆਪਣਾ ਵੀ ਆਪਾਂ ਗੁਰੂ ਦਾ ਸਤਿਕਾਰ ਕਰੀਏ, ਅਦਬ ਕਰੀਏ ਔਰ ਜਿਹੜੇ ਸਾਡੇ ਫਰਜ਼ ਆ ਪਹਿਰੇਦਾਰੀ ਉਹ ਆਪਾਂ ਨਿਭਾਈਏ। ਗੁਰੂ ਦੀਆਂ ਖੁਸ਼ੀਆਂ ਸਾਨੂੰ ਤਾਂ ਹੀ ਮਿਲਣਗੀਆਂ ਜੇ ਆਪਾਂ ਆਪਣੇ ਫਰਜ਼ ਵੀ ਨਿਭਾਵਾਂਗੇ। ਇਹੋ ਹੀ ਆ ਵੀ ਪਹਿਰੇਦਾਰੀ ਕਰੋ, ਸੁਚੇਤ ਹੋਈਏ ਤੇ ਗੁਰੂ ਵਾਲੇ ਬਣੀਏ।
ਇਹ ਜਿਹੜੇ ਨੂਰਪੁਰ ਜੱਟਾਂ ਦੀ ਆਪਾਂ ਜੀ ਹੁਣ ਬਰਖਾਸਤ ਕੀਤੀ ਸੀ ਕਮੇਟੀ, ਉਹਨੂੰ ਤਲਬ ਵੀ ਕੀਤਾ ਸੀ, ਕਦੋਂ ਕੋ ਪੇਸ਼ ਹੋਣਗੇ ਉੱਥੇ?
ਉਹ ਨਾ ਜੀ ਉਹਨਾਂ ਨਾਲ ਗੱਲ ਚੱਲ ਰਹੀ ਆ, ਉਹ ਮੇਰੇ ਕੋਲੋਂ ਹੋ ਸਕਦਾ ਵੀ ਆਪਾਂ
ਹਾਂਜੀ, ਕਿਹਾ ਜਾ ਸਕਦਾ ਆਉਣ ਵਾਲੀ ਪੰਜ ਸਿੰਘ ਸਮਾਜ ਦੀ ਮੀਟਿੰਗ 'ਚ ਉਹਨਾਂ ਦੇ ਮਾਲਕ ਵਿਚਾਰ।
ਮਾਮਲਾ ਵਿਚਾਰਾਂਗੇ ਵੀ ਆਪਾਂ ਜੀ ਔਰ ਸੱਦਾਂਗੇ ਵੀ ਇੱਥੇ।
ਹਾਂਜੀ ਹਾਂਜੀ,
ਬਾਕੀ ਉਹਨਾਂ ਨੇ ਪੰਜ ਪਿਆਰਿਆਂ ਦੇ ਪੇਸ਼ ਹੋਣਾ ਹੁੰਦਾ, ਉਹ ਤੋਂ ਪਹਿਲਾਂ ਇੱਥੇ ਆਉਣਾ ਹੁੰਦਾ, ਉਹਨਾਂ ਦਾ ਪੱਖ ਆਪਾਂ ਸੁਣਾਂਗੇ।
ਠੀਕ ਹੈ ਜੀ। ਅੱਛਾ ਜੀ, ਹਾਂਜੀ।
ਗੱਲ ਤੇ ਇੰਨੀ ਕੀ ਆ, ਹੁਣ ਬੇਅਦਬੀ ਦੇ ਮਾਮਲੇ 'ਚ ਹੀ ਤੁਸੀਂ ਦੇਖੋ, ਬੰਦਾ ਦੂਜੇ ਪਿੰਡ ਤੋਂ ਗਿਆ, ਭਾਵਨਾ ਕਿਉਂ ਉਹਦੀ ਇੱਦਾਂ, ਉਹਦੇ ਪਿੱਛੇ ਕੀ ਕਾਰਨ ਆ, ਇਹ ਸਾਰੇ ਜਾਣਨੇ ਤੇ ਚਾਹੀਦੇ ਨਾ, ਔਰ ਇਹ ਜਾਣਨੇ ਤੇ ਸਰਕਾਰ ਨੇ ਆ। ਆਪਾਂ ਕਹਿ ਰਹੇ ਹਾਂ ਵਿਸ਼ੇਸ਼ ਕਾਨੂੰਨ ਬਣਾਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਵੀ ਨਾ ਹੋਵੇ ਤਾਂ ਬਣਾ ਦੇਣਾ ਚਾਹੀਦਾ, ਉੱਥੇ ਕਿਸੇ ਦਾ ਕੋਈ ਨੁਕਸਾਨ ਥੋੜ੍ਹਾ ਹੈਗਾ। ਸਾਰਿਆਂ ਨੂੰ ਹੀ ਉਪਰਾਲੇ ਕਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ।